ਬਾਕੀ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਤੁਸੀਂ।
ਇਹ ਤੀਸਰਾ ਪਾਰਟ ਹੈ?
ਇਹ ਤੀਸਰਾ ਹੈ ਜੀ, ਹਾਂਜੀ। ਵਾਹ ਵਾਹ। ਅਰਦਾਸ ਸਰਬੱਤ ਦੇ ਭਲੇ ਦੀ।
ਉਹ ਪਹਿਲੀ ਅਰਦਾਸ ਬਹੁਤ ਜ਼ਬਰਦਸਤ ਸੀ।
ਹਾਂਜੀ, ਬਖਸ਼ਿਸ਼ ਹੋਈ ਸੀ ਮਹਾਰਾਜ।
ਬਾਕੀ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਤੁਸੀਂ।
ਇਹ ਤੀਸਰਾ ਪਾਰਟ ਹੈ?
ਇਹ ਤੀਸਰਾ ਹੈ ਜੀ, ਹਾਂਜੀ। ਵਾਹ ਵਾਹ। ਅਰਦਾਸ ਸਰਬੱਤ ਦੇ ਭਲੇ ਦੀ।
ਉਹ ਪਹਿਲੀ ਅਰਦਾਸ ਬਹੁਤ ਜ਼ਬਰਦਸਤ ਸੀ।
ਹਾਂਜੀ, ਬਖਸ਼ਿਸ਼ ਹੋਈ ਸੀ ਮਹਾਰਾਜ।
ਬਾਕੀ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਤੁਸੀਂ।
ਇਹ ਤੀਸਰਾ ਪਾਰਟ ਹੈ?
ਇਹ ਤੀਸਰਾ ਹੈ ਜੀ, ਹਾਂਜੀ। ਵਾਹ ਵਾਹ। ਅਰਦਾਸ ਸਰਬੱਤ ਦੇ ਭਲੇ ਦੀ।
ਉਹ ਪਹਿਲੀ ਅਰਦਾਸ ਬਹੁਤ ਜ਼ਬਰਦਸਤ ਸੀ।
ਹਾਂਜੀ, ਬਖਸ਼ਿਸ਼ ਹੋਈ ਸੀ ਮਹਾਰਾਜ।
ਬਾਕੀ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਤੁਸੀਂ।
ਇਹ ਤੀਸਰਾ ਪਾਰਟ ਹੈ?
ਇਹ ਤੀਸਰਾ ਹੈ ਜੀ, ਹਾਂਜੀ। ਵਾਹ ਵਾਹ। ਅਰਦਾਸ ਸਰਬੱਤ ਦੇ ਭਲੇ ਦੀ।
ਉਹ ਪਹਿਲੀ ਅਰਦਾਸ ਬਹੁਤ ਜ਼ਬਰਦਸਤ ਸੀ।
ਹਾਂਜੀ, ਬਖਸ਼ਿਸ਼ ਹੋਈ ਸੀ ਮਹਾਰਾਜ।
ਬਾਕੀ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਤੁਸੀਂ।
ਇਹ ਤੀਸਰਾ ਪਾਰਟ ਹੈ?
ਇਹ ਤੀਸਰਾ ਹੈ ਜੀ, ਹਾਂਜੀ। ਵਾਹ ਵਾਹ। ਅਰਦਾਸ ਸਰਬੱਤ ਦੇ ਭਲੇ ਦੀ।
ਉਹ ਪਹਿਲੀ ਅਰਦਾਸ ਬਹੁਤ ਜ਼ਬਰਦਸਤ ਸੀ।
ਹਾਂਜੀ, ਬਖਸ਼ਿਸ਼ ਹੋਈ ਸੀ ਮਹਾਰਾਜ।
ਬਾਕੀ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਤੁਸੀਂ।
ਇਹ ਤੀਸਰਾ ਪਾਰਟ ਹੈ?
ਇਹ ਤੀਸਰਾ ਹੈ ਜੀ, ਹਾਂਜੀ। ਵਾਹ ਵਾਹ। ਅਰਦਾਸ ਸਰਬੱਤ ਦੇ ਭਲੇ ਦੀ।
ਉਹ ਪਹਿਲੀ ਅਰਦਾਸ ਬਹੁਤ ਜ਼ਬਰਦਸਤ ਸੀ।
ਹਾਂਜੀ, ਬਖਸ਼ਿਸ਼ ਹੋਈ ਸੀ ਮਹਾਰਾਜ।
ਬਾਕੀ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਤੁਸੀਂ।
ਇਹ ਤੀਸਰਾ ਪਾਰਟ ਹੈ?
ਇਹ ਤੀਸਰਾ ਹੈ ਜੀ, ਹਾਂਜੀ। ਵਾਹ ਵਾਹ। ਅਰਦਾਸ ਸਰਬੱਤ ਦੇ ਭਲੇ ਦੀ।
ਉਹ ਪਹਿਲੀ ਅਰਦਾਸ ਬਹੁਤ ਜ਼ਬਰਦਸਤ ਸੀ।
ਹਾਂਜੀ, ਬਖਸ਼ਿਸ਼ ਹੋਈ ਸੀ ਮਹਾਰਾਜ।
ਬਾਕੀ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਤੁਸੀਂ।
ਇਹ ਤੀਸਰਾ ਪਾਰਟ ਹੈ?
ਇਹ ਤੀਸਰਾ ਹੈ ਜੀ, ਹਾਂਜੀ। ਵਾਹ ਵਾਹ। ਅਰਦਾਸ ਸਰਬੱਤ ਦੇ ਭਲੇ ਦੀ।
ਉਹ ਪਹਿਲੀ ਅਰਦਾਸ ਬਹੁਤ ਜ਼ਬਰਦਸਤ ਸੀ।
ਹਾਂਜੀ, ਬਖਸ਼ਿਸ਼ ਹੋਈ ਸੀ ਮਹਾਰਾਜ।
ਬਾਕੀ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਤੁਸੀਂ।
ਇਹ ਤੀਸਰਾ ਪਾਰਟ ਹੈ?
ਇਹ ਤੀਸਰਾ ਹੈ ਜੀ, ਹਾਂਜੀ। ਵਾਹ ਵਾਹ। ਅਰਦਾਸ ਸਰਬੱਤ ਦੇ ਭਲੇ ਦੀ।
ਉਹ ਪਹਿਲੀ ਅਰਦਾਸ ਬਹੁਤ ਜ਼ਬਰਦਸਤ ਸੀ।
ਹਾਂਜੀ, ਬਖਸ਼ਿਸ਼ ਹੋਈ ਸੀ ਮਹਾਰਾਜ।
ਬਾਕੀ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਤੁਸੀਂ।
ਇਹ ਤੀਸਰਾ ਪਾਰਟ ਹੈ?
ਇਹ ਤੀਸਰਾ ਹੈ ਜੀ, ਹਾਂਜੀ। ਵਾਹ ਵਾਹ। ਅਰਦਾਸ ਸਰਬੱਤ ਦੇ ਭਲੇ ਦੀ।
ਉਹ ਪਹਿਲੀ ਅਰਦਾਸ ਬਹੁਤ ਜ਼ਬਰਦਸਤ ਸੀ।
ਹਾਂਜੀ, ਬਖਸ਼ਿਸ਼ ਹੋਈ ਸੀ ਮਹਾਰਾਜ।
ਬਾਕੀ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਤੁਸੀਂ।
ਇਹ ਤੀਸਰਾ ਪਾਰਟ ਹੈ?
ਇਹ ਤੀਸਰਾ ਹੈ ਜੀ, ਹਾਂਜੀ। ਵਾਹ ਵਾਹ। ਅਰਦਾਸ ਸਰਬੱਤ ਦੇ ਭਲੇ ਦੀ।
ਉਹ ਪਹਿਲੀ ਅਰਦਾਸ ਬਹੁਤ ਜ਼ਬਰਦਸਤ ਸੀ।
ਹਾਂਜੀ, ਬਖਸ਼ਿਸ਼ ਹੋਈ ਸੀ ਮਹਾਰਾਜ।
ਬਾਕੀ ਬਹੁਤ ਸੋਹਣਾ ਉਪਰਾਲਾ ਜਿਹੜਾ ਕੀਤਾ ਤੁਸੀਂ।
ਇਹ ਤੀਸਰਾ ਪਾਰਟ ਹੈ?
ਇਹ ਤੀਸਰਾ ਹੈ ਜੀ, ਹਾਂਜੀ। ਵਾਹ ਵਾਹ। ਅਰਦਾਸ ਸਰਬੱਤ ਦੇ ਭਲੇ ਦੀ।
ਉਹ ਪਹਿਲੀ ਅਰਦਾਸ ਬਹੁਤ ਜ਼ਬਰਦਸਤ ਸੀ।
ਹਾਂਜੀ, ਬਖਸ਼ਿਸ਼ ਹੋਈ ਸੀ ਮਹਾਰਾਜ।